ਇਹ ਬਾਈ ਜੀ, ਅ, ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਰੋਡ ਦਾ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਰੋਡ ਹੈ ਤੇ ਇਹ ਬਾਈ ਨੇ ਇੱਥੇ ਠੇਕੇ ਆ ਮਤਲਬ ਖੁਲਵਾਉਣ ਦੀ ਪਰਮਿਸ਼ਨ ਦਿੱਤੀ ਸੀ। ਅਸੀਂ ਉਸੇ ਨੂੰ ਮੱਦੇਨਜ਼ਰ ਰੱਖਦੇ ਸਾਰੇ ਦੁਕਾਨਦਾਰ, ਆਸੇ-ਪਾਸੇ ਦੇ ਘਰਾਂ ਵਾਲੇ ਸਾਰੇ ਇਕੱਠੇ ਹੋਏ ਆ ਵੀ ਇੱਥੇ ਅਸੀਂ ਠੇਕਾ ਨਹੀਂ ਖੁੱਲਣ ਦੇਣਾ। ਤੇ ਵੀਰ ਨਾਲ ਗੱਲ ਹੋਈ ਹੈ, ਕਹਿੰਦੇ ਸਾਨੂੰ ਮਤਾ ਪਾ ਕੇ ਸਾਰੇ ਸਾਈਨ ਕਰਕੇ ਦੇ ਦਿਓ ਤੇ ਅਸੀਂ ਵੀ ਹਟਵਾ ਦਾਂਗੇ ਇੱਥੋਂ, ਕੋਈ ਗੱਲ ਨਹੀਂ ਜੀ। ਅਜੇ ਤੱਕ ਇਹ ਗੱਲ ਹੋਈ ਹੈ। ਨਹੀਂ, ਉਹਨਾਂ ਨਾਲ ਨਹੀਂ ਗੱਲ ਹੋਈ, ਆਪਾਂ ਤਾਂ ਜਿਹੜੇ ਕਿਰਾਏ ਤੇ ਦਿੱਤਾ ਉਹ ਬੰਦੇ ਨਾਲ ਗੱਲ ਹੋਈ ਆ ਤੇ ਉਹ ਕਹਿੰਦੇ ਵੀ ਤੁਸੀਂ ਮਤਾ ਪਾ ਕੇ ਦੇ ਦਿਓ, ਅਸੀਂ ਇਹਨੂੰ ਬੰਦ ਕਰਵਾ ਦਾਂਗੇ।
ਪੂਰੀ ਮਾਰਕੀਟ ਵੱਲੋਂ ਮਤਾ ਪਾ ਕੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਵੀਰ ਜੀ, ਐਕਚੁਅਲੀ ਹੁਣੇ ਮੈਨੂੰ ਬਾਜ਼ਾਰ ਵੱਲੋਂ ਇੱਕ ਕਾਲ ਆਈ ਕਿ ਸਾਡੇ ਗਰੁੱਪ ਜਿਹੜਾ ਅਜੀਤ ਰੋਡ ਗਰੁੱਪ ਬਣਿਆ ਹੋਇਆ ਵੀ ਇੱਥੇ ਇੱਕ ਆਪਣੇ ਠੇਕਾ ਖੁੱਲ੍ਹ ਰਿਹਾ ਹੈ, ਵੀ ਜਿਸ ਹਿਸਾਬ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਰੋਡ ਹੈਗੀ ਹੈ, ਸ਼- ਸਾਹਿਬਜ਼ਾਦਾ ਅਜੀਤ ਸਿੰਘ, ਠੀਕ ਹੈ ਜੀ, ਵੀ ਇੱਥੇ ਠੇਕਾ ਨਾ ਖੁੱਲ੍ਹੇ ਤਾਂ ਬਹੁਤ ਵਧੀਆ ਗੱਲ ਹੈ। ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਅੱਗੇ ਹਰੇਕ ਨੇ ਸਵੇਰੇ ਜਾਣਾ ਗੁਰੂ ਘਰ, ਸ਼ਾਮੀ ਜਾਣਾ ਹੈ। ਵੀ ਜੇ ਬਾਜ਼ਾਰ ਨੂੰ ਇਤਰਾਜ਼ ਹੈ ਤਾਂ ਆਪਾਂ ਇਹ ਚੀਜ਼ ਨਾ ਕੀਤੀ ਜਾਵੇ ਤਾਂ ਵਧੀਆ ਗੱਲ ਹੀ ਸਰ।
ਸਾਡੇ ਮਹੱਲੇ 'ਚ ਇੱਥੇ ਸ਼ਰਾਬ ਦਾ ਠੇਕਾ ਖੁੱਲ੍ਹਿਆ ਜੀ, ਉਹਦੇ ਬਾਰੇ ਸਾਰੇ ਮਹੱਲੇ ਵਾਲਿਆਂ ਦਾ ਵਿਰੋਧ ਸੀਗਾ ਤੇ ਉਹਨਾਂ ਨੇ ਸਾਡੀ ਬੇਨਤੀ ਮਨਜ਼ੂਰ ਕੀਤੀ ਹੈ, ਸ਼ਟਰ ਲਗਾ ਦਿੱਤਾ ਇੱਕ ਵਾਰ।
ਕਿਸ ਜਗ੍ਹਾ ਤੇ ਠੇਕਾ
ਇਹ ਅਜੀਤ ਰੋਡ ਹੈ ਜੀ। ਹਾਂਜੀ।
ਤੇ ਜਿਹੜਾ ਠੇਕਾ ਖੋਲ੍ਹਿਆ ਜਗ੍ਹਾ ਉਹਨਾਂ ਦੀ ਹੈ ਕਿ ਕਿਰਾਏ ਵਗੈਰਾ?
ਨਹੀਂ, ਉਹਨਾਂ ਨੇ ਰੈਂਟ ਤੇ ਦਿੱਤੀ ਹੈ ਜੀ। ਹਾਂਜੀ।
ਮਕਾਨ ਮਾਲਕਾਂ ਨਾਲ ਗੱਲ ਕੀਤੀ?
ਮਾਲਕਾਂ ਨਾਲ ਨਹੀਂ, ਹੁਣ ਮੇਰੀ ਗੱਲ ਹੋਈ, ਸਾਡੇ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਉਹਨਾਂ ਦੀ ਗੱਲ ਹੋਈ ਹੈ।